ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਨਮਕ ਦੇ ਨਾਲ ਕੀਤੇ ਜਾਣ ਵਾਲੇ ਕੁਝ ਘਰੇਲੂ ਉਪਾਅ ਦੱਸਾਂਗੇ, ਜਿਨ੍ਹਾਂ ਨੂੰ ਕਰਨ ਦੇ ਨਾਲ ਰੋੜਪਤੀ ਤੋਂ ਕਰੋੜਪਤੀ ਵੀ ਬਣ ਸਕਦੇ ਹੋ। ਨਮਕ ਦੇ ਇਹ ਉਪਾਅ ਕੰਗਾਲ ਨੂੰ ਵੀ ਬਣਾ ਸਕਦੇ ਨੇ ਧਨਵਾਨ। ਨਮਕ ਸਾਡੀ ਜ਼ਿੰਦਗੀ 'ਚ ਬਹੁਤ ਇਸਤੇਮਾਲ ਹੁੰਦਾ ਹੈ ਤੇ ਦਾਲ ਸਬਜ਼ੀ 'ਚ ਜੇਕਰ ਨਮਕ ਜ਼ਿਆਦਾ ਹੋ ਜਾਵੇ ਤਾਂ ਨੁਕਸਾਨ ਤੇ ਘੱਟ ਹੋਵੇ ਤਾਂ ਕੀ ਨੁਕਸਾਨ। ਤੇ ਜੇਕਰ ਗੱਲ ਕਰੀਏ ਤਾਂ ਨਮਕ ਸਾਡੀ ਉਮਰ ਵਧਾਉਂਦਾ ਵੀ ਏ ਤੇ ਸਾਡੀ ਉਮਰ ਨੂੰ ਘਟਾਉਂਦਾ ਵੀ ਏ। ਨਮਕ ਦਾ ਇਸਤੇਮਾਲ ਕਰਨਾ ਬਹੁਤ ਘੱਟ ਲੋਕ ਜਾਣਦੇ ਨੇ, ਪਰ ਅਸੀਂ ਤੁਹਾਨੂੰ ਇੱਥੇ ਖਾਣ ਵਾਲੇ ਪਦਾਰਥਾਂ ਵਿੱਚ ਉਪਯੋਗ ਹੋਣ ਵਾਲੇ ਨਮਕ ਦੇ ਪ੍ਰਯੋਗ ਬਾਰੇ ਨਹੀਂ ਦੱਸਣ ਜਾ ਰਹੇ, ਸਗੋਂ ਨਮਕ ਦੇ ਢੇਰਾਂ ਉਪਾਅ ਹਨ ਤੇ ਅਸੀਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਨਮਕ ਦੇ ਇਹੋ ਜਿਹੇ ਚਮਤਕਾਰੀ ਉਪਾਅ ਦੱਸਾਂਗੇ, ਜਿਨ੍ਹਾਂ ਨੂੰ ਜੇਕਰ ਤੁਸੀਂ ਸ਼ਰਧਾ ਤੇ ਆਪਣੇ ਵਿਸ਼ਵਾਸ ਦੇ ਨਾਲ ਕਰਦੇ ਹੋ ਤਾਂ ਤੁਹਾਡੇ ਘਰ 'ਚ ਕਦੇ ਵੀ ਧਨ ਦੀ ਕਮੀ ਨਹੀਂ ਹੋਵੇਗੀ ਤੇ ਘਰ ਦੇ ਵਿੱਚ ਸੁੱਖ ਸ਼ਾਂਤੀ ਬਣੀ ਰਹੇਗੀ। ਤੇ ਜਿਨ੍ਹਾਂ ਨੂੰ ਦੇਖ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ ਕਿ ਤੇ ਜੇਕਰ ਗੱਲ ਕਰੀਏ ਤਾਂ ਨਮਕ ਕਈ ਤਰ੍ਹਾਂ ਦੇ ਹੁੰਦੇ ਨੇ। ਪਹਾੜੀ ਨਮਕ, ਸਮੁੰਦਰੀ ਨਮਕ, ਸੇਂਧਾ ਨਮਕ, ਕਾਲਾ ਨਮਕ ਤੇ ਇੱਕ ਆਮ ਨਮਕ ਹੁੰਦਾ ਹੈ। ਇਹ ਨਮਕ ਦੇ ਉਪਾਅ ਕਿਸ ਤਰੀਕੇ ਦੇ ਨਾਲ ਤੇ ਕਿਹੜੇ-ਕਿਹੜੇ, ਜਿਸ ਦੇ ਨਾਲ ਸਾਡੀਆਂ ਕਿਹੜੀਆਂ-ਕਿਹੜੀਆਂ ਪਰੇਸ਼ਾਨੀਆਂ ਤੇ ਮੁਸ਼ਕਲਾਂ ਦੂਰ ਹੋਣ ਵਾਲੀਆਂ ਨੇ, ਇਹ ਸਾਰੀ ਜਾਣਕਾਰੀ ਅਸੀਂ ਤੁਹਾਡੇ ਨਾਲ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਵੱਧ ਤੋਂ ਵੱਧ ਕਰਿਆ ਕਰੋ ਤੇ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਜੇਕਰ ਗੱਲ ਕਰੀਏ ਕਿ ਜੋਤਿਸ਼ ਸ਼ਾਸਤਰ ਦੇ ਅਨੁਸਾਰ ਨਮਕ ਨੂੰ ਚੰਦਰ ਤੇ ਸ਼ੁੱਕਰ ਦਾ ਪ੍ਰਤੀਨਿਧ ਵੀ ਮੰਨਿਆ ਜਾਂਦਾ ਹੈ। ਨਮਕ ਨੂੰ ਕੁਝ ਲੋਕ ਰਾਹੂ ਦਾ ਪ੍ਰਤੀਕ ਵੀ ਮੰਨਦੇ ਨੇ। ਤੇ ਆਓ ਜਾਣਦੇ ਹਾਂ ਨਮਕ ਦੇ ਚਮਤਕਾਰੀ ਉਪਾਅ ਦੇ ਬਾਰੇ, ਪਰ ਉਸ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਇਸ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ, ਕਿਉਂਕਿ ਇਹ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਹੈ। ਸਭ ਤੋਂ ਪਹਿਲਾ ਉਪਾਅ, ਜੋਤਿਸ਼ ਸ਼ਾਸਤਰ ਦੇ ਅਨੁਸਾਰ ਨਮਕ ਨੂੰ ਚੰਦ ਤੇ ਸ਼ੁੱਕਰ ਦਾ ਪ੍ਰਤੀਨਿਧ ਮੰਨਿਆ ਗਿਆ ਹੈ। ਨਮਕ ਨੂੰ ਜੇਕਰ ਤੁਸੀਂ ਕਿਸੇ ਸਟੀਲ ਜਾਂ ਲੋਹੇ ਦੇ ਭਾਂਡੇ ਦੇ ਵਿੱਚ ਰੱਖਦੇ ਹੋ ਤਾਂ ਇਹ ਚੰਦਰ ਤੇ ਸ਼ਨੀ ਦਾ ਮਿਲਨ ਹੋਵੇਗਾ, ਜੋ ਕਿ ਬਹੁਤ ਹੀ ਘਾਤਕ ਸਿੱਧ ਹੁੰਦਾ ਹੈ। ਇਹ ਰੋਗ ਤੇ ਸੋਗ ਦਾ ਕਾਰਨ ਬਣ ਜਾਂਦਾ ਹੈ। ਨਮਕ ਨੂੰ ਕਿਸੇ ਪਲਾਸਟਿਕ ਦੇ ਭਾਂਡੇ 'ਚ ਵੀ ਨਹੀਂ ਰੱਖਣਾ ਚਾਹੀਦਾ। ਨਮਕ ਨੂੰ ਜੇਕਰ ਰੱਖਣਾ ਚਾਹੀਦਾ ਤਾਂ ਸਿਰਫ ਕੱਚ ਦੇ ਬਰਤਨ ਦੇ ਵਿੱਚ ਹੀ ਰੱਖਣ ਦੇ ਨਾਲ ਇਸ ਦਾ ਸਾਡੇ ਤੇ ਕੋਈ ਬੁਰਾ ਪ੍ਰਭਾਵ ਨਹੀਂ ਪੈਂਦਾ।
ਤੋ ਇਸ ਗੱਲ ਦਾ ਤੁਸੀਂ ਖਾਸ ਧਿਆਨ ਰੱਖਣਾ ਹੈ ਕਿ ਨਮਕ ਨੂੰ ਹਮੇਸ਼ਾ ਤੁਸੀਂ ਕੱਚ ਦੇ ਬਰਤਨ ਦੇ ਵਿੱਚ ਹੀ ਪਾ ਕੇ ਰੱਖੋ। ਤੇ ਦੂਸਰਾ, ਨਮਕ ਨੂੰ ਸਿੱਧੇ ਕਿਸੇ ਵਿਅਕਤੀ ਦੇ ਹੱਥ ਦੇ ਵਿੱਚ ਸਾਨੂੰ ਕਦੇ ਵੀ ਨਹੀਂ ਦੇਣਾ ਚਾਹੀਦਾ ਤੇ ਨਮਕ ਦਾ ਪੈਕਟ ਵੀ ਦੇਣ ਤੋਂ ਸਾਨੂੰ ਬਚਣਾ ਚਾਹੀਦਾ ਹੈ, ਕਿਉਂਕਿ ਮੰਨਿਆ ਜਾਂਦਾ ਹੈ ਕਿ ਇਸ ਨਾਲ ਵਿਅਕਤੀ ਦੇ ਸਬੰਧ ਖਰਾਬ ਹੁੰਦੇ ਹਨ ਤੇ ਘਰ ਦੇ ਵਿੱਚ ਨਕਾਰਾਤਮਕ ਊਰਜਾ ਦਾ ਵਿਵਾਸ ਹੁੰਦਾ ਹੈ। ਸੋ ਇਹਨਾਂ ਚੀਜ਼ਾਂ ਤੋਂ ਵੀ ਤੁਸੀਂ ਬਚੋ ਜਿਸ ਦੇ ਨਾਲ ਤੁਹਾਡੇ ਘਰ ਦੇ ਵਿੱਚ ਨਕਾਰਾਤਮਕ ਊਰਜਾ ਦਾ ਵਾਧਾ ਨਾ ਹੋਵੇ। ਤੇ ਤੀਸਰਾ, ਧਿਆਨ ਰੱਖੋ ਕਿ ਭੋਜਨ ਬਣਾਉਂਦੇ ਸਮੇਂ ਭੋਜਨ ਨੂੰ ਕਦੇ ਵੀ ਤੁਸੀਂ ਚੱਖ ਕੇ ਨਾ ਦੇਖੋ ਤੇ ਉਸ ਦੇ ਨਾਲ ਭੋਜਨ ਦੀ ਪਵਿੱਤਰਤਾ ਹੈ ਜਿਹੜੀ ਉਹ ਨਸ਼ਟ ਹੋ ਜਾਂਦੀ ਹੈ ਤੇ ਘਰ ਦੇ ਵਿੱਚ ਗਰੀਬੀ ਆਉਂਦੀ ਹੈ। ਨਮਕ ਘੱਟ ਹੋ ਜਾਵੇ ਤਾਂ ਬਾਅਦ ਦੇ ਵਿੱਚ ਪਾ ਦਿੱਤਾ ਜਾਵੇਗਾ, ਕਿਉਂਕਿ ਜੇਕਰ ਗੱਲ ਕਰੀਏ ਭਗਵਾਨ ਨੂੰ ਭੋਜਨ ਦਾ ਭੋਗ ਲਗਵਾਉਣ ਤੋਂ ਬਾਅਦ ਹੀ ਭੋਜਨ ਨੂੰ ਸਵਾਦ ਅਨੁਸਾਰ ਦੇਖੋ ਤਾਂ ਇਸ ਨਾਲ ਘਰ ਦੇ ਵਿੱਚ ਸੁੱਖ ਸ਼ਾਂਤੀ ਬਣੀ ਰਹਿੰਦੀ ਹੈ। ਤੇ ਇਸ ਤੋਂ ਇਲਾਵਾ ਜੇਕਰ ਕੋਈ ਵਿਅਕਤੀ ਤੁਹਾਨੂੰ ਪਸੰਦ ਨਹੀਂ ਕਰਦਾ ਤੇ ਉਸ ਦਾ ਨਮਕ ਨਾ ਖਾਓ, ਉਸ ਦਾ ਮਿੱਠਾ ਖਾ ਸਕਦੇ ਹੋ। ਕਿਸੇ ਪਾਪੀ ਪੁਰਸ਼ ਦੇ ਘਰ ਦਾ ਨਮਕ ਤਾਂ ਕਦੇ ਵੀ ਸਾਨੂੰ ਖਾਣਾ ਨਹੀਂ ਚਾਹੀਦਾ, ਨਹੀਂ ਤਾਂ ਤੁਹਾਡੀ ਜ਼ਿੰਦਗੀ ਵੀ ਉਸ ਦੇ ਸਮਾਨ ਹੋਣ ਲੱਗਦੀ ਹੈ। ਇਸ ਗੱਲ ਦਾ ਹਮੇਸ਼ਾ ਧਿਆਨ ਰੱਖੋ ਕਿ ਮਜਬੂਰੀ 'ਚ ਜਾਂ ਦਬਾਅ 'ਚ ਕਿਸੇ ਦਾ ਨਮਕ ਨਾ ਖਾਓ, ਕਿਉਂਕਿ ਇਸ ਨਾਲ ਤੁਹਾਡਾ ਬਹੁਤ ਵੱਡਾ ਨੁਕਸਾਨ ਹੋ ਸਕਦਾ ਹੈ। ਨਮਕ ਉਸੇ ਦਾ ਖਾਓ ਜਿਸ ਦੇ ਸੰਸਕਾਰ ਚੰਗੇ ਹੋਣ। ਤੇ ਇਸੇ ਤਰ੍ਹਾਂ ਜੇਕਰ ਅਸੀਂ ਗੱਲ ਕਰੀਏ ਕਿ ਨਮਕ ਦਾ ਥੱਲੇ ਡਿੱਗਣਾ ਚੰਗਾ ਨਹੀਂ ਮੰਨਿਆ ਜਾਂਦਾ। ਬੁਲਗਾਰੀਆ, ਯੂਕਰੇਨ ਤੇ ਰੋਮਾਨੀਆ ਵਰਗੇ ਦੇਸ਼ਾਂ ਦੇ ਵਿੱਚ ਇਸ ਨੂੰ ਦੁਰਭਾਗ ਤੇ ਵਿਵਾਦ ਦਾ ਸੂਚਕ ਵੀ ਸਮਝਿਆ ਜਾਂਦਾ ਹੈ। ਭਾਰਤ ਦੇ ਵਿੱਚ ਇਸ ਦਾ ਡਿੱਗਣਾ ਅਸ਼ੁਭ ਮੰਨਿਆ ਜਾਂਦਾ ਹੈ ਤੇ ਨਮਕ ਤੇ ਡਿੱਗਣ ਦੇ ਨਾਲ ਚੰਦਰਮਾ ਤੇ ਸ਼ੁੱਕਰ ਦੋਨੋਂ ਹੀ ਕਮਜ਼ੋਰ ਹੋ ਜਾਂਦੇ ਨੇ ਤੇ ਘਰ ਦੇ ਵਿੱਚ ਨਕਾਰਾਤਮਕ ਊਰਜਾ ਪੈਦਾ ਹੋਣੀ ਸ਼ੁਰੂ ਹੋ ਜਾਂਦੀ ਹੈ। ਸੋ ਇਹਨਾਂ ਚੀਜ਼ਾਂ ਦਾ ਵੀ ਤੁਸੀਂ ਖਾਸ ਧਿਆਨ ਰੱਖਣਾ ਹੈ। ਤੇ ਇਸ ਤੋਂ ਇਲਾਵਾ ਗਰੀਬੀ ਦੂਰ ਕਰਨ ਹਿੱਤ ਉਪਾਏ, ਹਫ਼ਤੇ ਦੇ ਵਿੱਚ ਇੱਕ ਵਾਰ ਬੁੱਧਵਾਰ ਨੂੰ ਛੱਡ ਕੇ ਪੋਚਾ ਲਗਾਉਂਦੇ ਸਮੇਂ ਪਾਣੀ ਦੇ ਵਿੱਚ ਥੋੜਾ ਜਿਹਾ ਸੇਂਧਾ ਨਮਕ ਜਾਂ ਫਿਰ ਸਮੁੰਦਰੀ ਨਮਕ ਮਿਲਾ ਲੈਣਾ ਚਾਹੀਦਾ। ਇਸ ਉਪਾਅ ਨਾਲ ਘਰ ਦੀ ਨਕਾਰਾਤਮਕ ਊਰਜਾ ਨਸ਼ਟ ਹੋ ਜਾਂਦੀ ਹੈ ਤੇ ਘਰ ਦਾ ਵਾਤਾਵਰਨ ਦੇ ਵਿੱਚ ਸ਼ੁੱਧਤਾ ਆਉਂਦੀ ਹੈ। ਇਸ ਨਾਲ ਲਕਸ਼ਮੀ ਦੀ ਪ੍ਰਾਪਤੀ ਦੇ ਰਸਤੇ ਵੀ ਖੁੱਲ੍ਹਦੇ ਨੇ ਤੇ ਘਰ ਦੇ ਵਿੱਚ ਬਰਕਤ ਵੀ ਬਣੀ ਰਹਿੰਦੀ। ਇਸ ਤੋਂ ਇਲਾਵਾ ਧਨ ਦੇ ਸੰਬੰਧੀ ਜਿਨ੍ਹਾਂ ਦੇ ਘਰ ਦੇ ਵਿੱਚ ਪੈਸਾ ਨਹੀਂ ਰੁਕਦਾ, ਉਸ ਦੇ ਲਈ ਤੁਸੀਂ ਕਰ ਸਕਦੇ ਹੋ ਇਸ ਉਪਾਅ ਨੂੰ। ਘਰ ਦੇ ਵਿੱਚ ਧਨ ਦਾ ਪ੍ਰਭਾਵ ਬਣਾਈ ਰੱਖਣ ਦੇ ਲਈ ਕੱਚ ਦਾ ਇੱਕ ਗਲਾਸ ਲੈ ਕੇ ਉਸ ਵਿੱਚ ਪਾਣੀ ਤੇ ਨਮਕ ਮਿਲਾ ਕੇ ਘਰ ਦੇ ਕਿਸੇ ਕੋਨੇ ਦੇ ਵਿੱਚ ਰੱਖ ਦਿਓ।
ਤੇ ਉਸ ਦੇ ਪਿੱਛੇ ਲਾਲ ਰੰਗ ਦਾ ਇੱਕ ਬਲਬ ਲਗਾ ਦਿਓ। ਜਦ ਵੀ ਪਾਣੀ ਸੁੱਕੇ ਤਾਂ ਉਸ ਗਲਾਸ ਨੂੰ ਸਾਫ਼ ਕਰਕੇ ਦੁਬਾਰਾ ਨਮਕ ਮਿਲਿਆ ਪਾਣੀ ਨਾਲ ਭਰ ਦਿਓ, ਨਮਕ ਮਿਲਾ ਕੇ। ਇਸ ਨਾਲ ਘਰ 'ਚ ਕਦੇ ਵੀ ਧਨ ਦੀ ਕਮੀ ਨਹੀਂ ਰਹਿੰਦੀ। ਤੇ ਇਸ ਤੋਂ ਇਲਾਵਾ ਨਮਕ ਹਰ ਤਰ੍ਹਾਂ ਦੀ ਗੰਦਗੀ ਨੂੰ ਹਟਾਉਣ ਵਾਲਾ ਵੀ ਇੱਕ ਸਰੋਤ ਮੰਨਿਆ ਜਾਂਦਾ ਹੈ। ਇੱਕ ਕੱਚ ਦੀ ਕਟੋਰੀ 'ਚ ਖੜਾ ਨਮਕ, ਸਮੁੰਦਰੀ ਨਮਕ ਭਰੋ ਤੇ ਇਸ ਕਟੋਰੀ ਨੂੰ ਬਾਥਰੂਮ ਦੇ ਵਿੱਚ ਰੱਖੋ। ਇਸ ਉਪਾਅ ਦੇ ਨਾਲ ਵੀ ਨਕਾਰਾਤਮਕ ਊਰਜਾ ਦੂਰ ਹੋ ਸਕਦੀ ਹੈ। ਤੇ ਹਰ ਮਹੀਨੇ ਕਟੋਰੀ ਦਾ ਨਮਕ ਬਦਲ ਦਿਓ ਤੇ ਪੁਰਾਣੇ ਨਮਕ ਨੂੰ ਤੁਹਾਨੂੰ ਸੁੱਟ ਦੇਣਾ ਚਾਹੀਦਾ ਹੈ। ਟਾਇਲਟ 'ਚ ਕੱਚ ਦੇ ਭਾਂਡੇ 'ਚ ਨਮਕ ਭਰ ਕੇ ਜ਼ਰੂਰ ਰੱਖੋ ਤੇ 15 ਦਿਨ ਬਾਅਦ ਬਦਲ ਦਿਓ। ਪਹਿਲਾਂ ਨਮਕ ਟਾਇਲਟ ਦੇ ਸਿੰਕ ਵਿੱਚ ਪਾ ਦੇਣਾ ਚਾਹੀਦਾ ਹੈ। ਤੇ ਇਸ ਤੋਂ ਇਲਾਵਾ ਨਮਕ ਨੂੰ ਕੱਚ ਦੇ ਭਾਂਡੇ ਦੇ ਵਿੱਚ ਰੱਖੋ ਤੇ ਉਸ ਵਿੱਚ 4-5 ਲੌਂਗ ਵੀ ਪਾ ਦਿਓ। ਇਸ ਨਾਲ ਧਨ ਦਾ ਆਉਣਾ ਸ਼ੁਰੂ ਹੋਵੇਗਾ ਤੇ ਘਰ ਦੇ ਵਿੱਚ ਬਰਕਤ ਵੀ ਬਣੀ ਰਹੇਗੀ। ਇੱਕ ਪਾਸੇ ਜਿੱਥੇ ਨਮਕ ਦੇ ਨਾਲ ਰੱਖੇ ਲੌਂਗ ਕਰਕੇ ਸੁਗੰਧ ਬਣੀ ਰਹੇਗੀ, ਉੱਥੇ ਇਹ ਉਪਾਅ ਕਦੇ ਵੀ ਧਨ ਦੀ ਕਮੀ ਨਹੀਂ ਹੋਣ ਦੇਵੇਗਾ। ਤੇ ਇਸ ਤੋਂ ਇਲਾਵਾ ਜੇਕਰ ਗੱਲ ਕਰੀਏ ਕਿ ਵਿਅਕਤੀਗਤ ਅੜਿੱਕੇ ਦੇ ਲਈ ਇੱਕ ਮੁੱਠੀ ਪੀਸਿਆ ਹੋਇਆ ਨਮਕ ਲੈ ਕੇ ਸ਼ਾਮ ਨੂੰ ਆਪਣੇ ਸਿਰ ਦੇ ਉੱਪਰੋਂ 3 ਵਾਰ ਵਾਰ ਦਿਓ ਤੇ ਉਸ ਤੋਂ ਬਾਅਦ ਦਰਵਾਜ਼ੇ ਦੇ ਬਾਹਰ ਸੁੱਟ ਦਿਓ। ਇਸ ਤਰ੍ਹਾਂ 3 ਦਿਨ ਲਗਾਤਾਰ ਕਰੋ। ਜੇਕਰ ਆਰਾਮ ਨਾ ਮਿਲੇ ਤਾਂ ਨਮਕ ਨੂੰ ਸਿਰ ਦੇ ਉੱਪਰੋਂ ਵਾਰ ਕੇ ਟਾਇਲਟ ਦੇ ਵਿੱਚ ਸੁੱਟ ਦਿਓ ਤੇ ਉੱਪਰੋਂ ਪਾਣੀ ਛੱਡ ਦਿਓ। ਇਸ ਨਾਲ ਨਿਸ਼ਚਿਤ ਰੂਪ ਦੇ ਨਾਲ ਤੁਹਾਨੂੰ ਕਾਫੀ ਲਾਭ ਹੋਵੇਗਾ। ਇਸ ਤੋਂ ਇਲਾਵਾ ਜੇਕਰ ਨਮਕ ਦੇ ਨਾਲ ਮਿਲਿਆ ਜੁਲਿਆ ਕੋਈ ਵਾਸਤੂ ਦੋਸ਼ ਹੋਵੇ ਜਿਸ ਨੂੰ ਤੁਸੀਂ ਬਦਲ ਨਹੀਂ ਸਕਦੇ, ਮਨ ਵਿੱਚ ਚਿੰਤਾ ਡਰ ਹੋਵੇ, ਤਾਂ ਦੋਵਾਂ ਹੱਥਾਂ 'ਚ ਸਾਬਤ ਨਮਕ ਭਰ ਕੇ ਕੁਝ ਦੇ ਕੇ ਰੱਖੋ, ਫਿਰ ਵਾਸ਼ ਬੇਸਿਨ 'ਚ ਪਾ ਕੇ ਪਾਣੀ ਦੇ ਨਾਲ ਤੁਸੀਂ ਵਹਾ ਦਿਓ। ਇੱਕ ਗੱਲ ਦਾ ਤੁਸੀਂ ਧਿਆਨ ਰੱਖਿਓ ਕਿ ਨਮਕ ਨੂੰ ਇੱਧਰ ਉੱਧਰ ਨਾ ਸੁੱਟਿਓ। ਸੌਂਦੇ ਸਮੇਂ ਆਪਣਾ ਸਿਰਹਾਣਾ ਪੂਰਬ ਦਿਸ਼ਾ ਦੇ ਵੱਲ ਰੱਖੋ ਤੇ ਆਪਣੇ ਸੌਣ ਦੇ ਕਮਰੇ 'ਚ ਇੱਕ ਕਟੋਰੀ 'ਚ ਸੇਂਧੇ ਨਮਕ ਦੇ ਕੁਝ ਟੁਕੜੇ ਰੱਖੋ ਤੇ ਇਸ ਨਾਲ ਤੁਹਾਡੀ ਸਿਹਤ ਠੀਕ ਰਹੇਗੀ। ਰੋਗਾਂ ਤੋਂ ਬਚਣ ਦੇ ਲਈ ਸਧਾਰਨ ਨਮਕ ਦਾ ਘੱਟ ਹੀ ਇਸਤੇਮਾਲ ਕਰਨਾ ਚਾਹੀਦਾ ਹੈ ਤੇ ਇਸ ਦੀ ਜਗ੍ਹਾ ਸੇਂਧਾ ਨਮਕ ਜਾਂ ਕਾਲੇ ਨਮਕ ਦਾ ਇਸਤੇਮਾਲ ਭੋਜਨ ਦੇ ਵਿੱਚ ਵੀ ਕਰਨਾ ਚਾਹੀਦਾ ਹੈ। ਤੇ ਇਸ ਤੋਂ ਇਲਾਵਾ ਜੇਕਰ ਕੋਈ ਵਿਅਕਤੀ ਲੰਬੀ ਬਿਮਾਰੀ ਤੋਂ ਪੀੜਤ ਚੱਲ ਰਿਹਾ ਤਾਂ ਉਸ ਦੇ ਸਿਰਹਾਣੇ ਕੱਚ ਦੇ ਇੱਕ ਭਾਂਡੇ ਦੇ ਵਿੱਚ ਨਮਕ ਰੱਖੋ। ਇੱਕ ਹਫ਼ਤੇ ਦੇ ਬਾਅਦ ਉਸ ਨਮਕ ਨੂੰ ਬਦਲ ਕੇ ਦੁਬਾਰਾ ਨਮਕ ਹੋਰ ਰੱਖ ਦਿਓ। ਹੌਲੀ-ਹੌਲੀ ਇਸ ਵਿਅਕਤੀ ਦੀ ਸਿਹਤ ਠੀਕ ਰਹਿਣ ਲੱਗੇਗੀ।
ਤੇ ਜੇਕਰ ਤੁਹਾਨੂੰ ਜਾਂ ਕਿਸੇ ਬੱਚੇ ਨੂੰ ਕਿਸੇ ਦੀ ਨਜ਼ਰ ਲੱਗ ਗਈ ਹੈ ਤਾਂ 7 ਵਾਰ ਇੱਕ ਚੁਟਕੀ ਨਮਕ ਉਸ ਦੇ ਉੱਤੋਂ ਵਾਰ ਕੇ ਵਹਿੰਦੇ ਹੋਏ ਪਾਣੀ ਦੇ ਵਿੱਚ ਵਹਾ ਦਿਓ। ਇਸ ਨਾਲ ਨਜ਼ਰ ਦਾ ਦੋਸ਼ ਵੀ ਤੁਹਾਡਾ ਦੂਰ ਹੋ ਜਾਵੇਗਾ। ਤੇ ਜੇਕਰ ਕੁੰਡਲੀ 'ਚ ਚੰਦਰ ਤੇ ਮੰਗਲ ਕਮਜ਼ੋਰ ਏ ਤਾਂ ਸਮੁੰਦਰੀ ਜਾਂ ਆਮ ਨਮਕ ਦਾ ਭੋਜਨ 'ਚ ਇਸਤੇਮਾਲ ਨਾ ਕਰੋ, ਕਿਉਂਕਿ ਬਲਕਿ ਸੇਧੇ ਨਮਕ ਦਾ ਸਾਨੂੰ ਇਸਤੇਮਾਲ ਕਰਨਾ ਚਾਹੀਦਾ ਹੈ। ਇਸ ਦੇ ਨਾਲ ਤੁਹਾਡੇ ਬਲੱਡ ਪ੍ਰੈਸ਼ਰ ਦੀ ਸਮੱਸਿਆ ਵੀ ਖਤਮ ਹੋ ਜਾਵੇਗੀ। ਪਰ ਜੇਕਰ ਕੁੰਡਲੀ ਦੇ ਵਿੱਚ ਮੰਗਲ ਕਮਜ਼ੋਰ ਏ ਤਾਂ ਭੋਜਨ 'ਚ ਸਮੁੰਦਰੀ ਨਮਕ ਦਾ ਇਸਤੇਮਾਲ ਵੀ ਕਰ ਸਕਦੇ ਹੋ। ਤੇ ਇਸ ਤੋਂ ਇਲਾਵਾ ਜੇਕਰ ਪਤੀ ਪਤਨੀ ਵਿੱਚ ਕਿਸੇ ਵੀ ਗੱਲ ਨੂੰ ਲੈ ਕੇ ਅਣਬਣ ਏ ਜਾਂ ਫਿਰ ਘਰ ਦੇ ਵਿੱਚ ਕਲੇਸ਼ ਰਹਿੰਦਾ ਹੈ, ਕਿਸੇ ਵੀ ਤਰ੍ਹਾਂ ਦੀ ਵੀ ਮਾਨਸਿਕ ਅਸ਼ਾਂਤੀ ਹੈ ਜਾਂ ਸੇਂਧੇ ਜਾਂ ਖੜੇ ਨਮਕ ਦਾ ਇੱਕ ਟੁਕੜਾ ਸੌਣ ਵਾਲੇ ਕਮਰੇ ਦੇ ਇੱਕ ਕੋਨੇ ਦੇ ਵਿੱਚ ਰੱਖੋ। ਇਸ ਨਾਲ ਨਕਾਰਾਤਮਕਤਾ ਦੂਰ ਹੋਵੇਗੀ ਤੇ ਇਸ ਟੁਕੜੇ ਨੂੰ ਮਹੀਨੇ ਬਾਅਦ ਬਦਲ ਦਿਓ ਤੇ ਦੂਜਾ ਨਵਾਂ ਟੁਕੜਾ ਰੱਖ ਦਿਓ। ਇਸ ਤੋਂ ਇਲਾਵਾ ਜੇਕਰ ਤੁਹਾਡਾ ਮਨ ਬਹੁਤ ਅਸ਼ਾਂਤ ਰਹਿੰਦਾ ਹੈ, ਵਿਚਾਰ ਚੱਲਦੇ ਰਹਿੰਦੇ ਨੇ ਜਾਂ ਕਿਸੇ ਤਰ੍ਹਾਂ ਦੀ ਚਿੰਤਾ 'ਚ ਗ੍ਰਸਤ ਰਹਿੰਦੇ ਹੋ ਤੇ ਤੁਹਾਡੀ ਸਿਹਤ ਵਿਗੜਦੀ ਜਾ ਰਹੀ ਹੈ ਤਾਂ ਨਮਕ ਮਿਲੇ ਹੋਏ ਪਾਣੀ ਨਾਲ ਤੁਸੀਂ ਇਸ਼ਨਾਨ ਕਰਨ ਨਾਲ ਤੁਹਾਡਾ ਜਿਹੜਾ ਸਰੀਰ ਹੈ ਉਹ ਸ਼ੁੱਧ ਹੋਵੇਗਾ ਤੇ ਤੁਹਾਡੇ ਮਨ ਦੀ ਸਾਰੀ ਬੇਚੈਨੀ ਦੂਰ ਹੋਵੇਗੀ। ਜਿਸ ਤਰੀਕੇ ਦੇ ਨਾਲ ਤੁਹਾਡੇ ਸਰੀਰ ਨੂੰ ਕੋਈ ਦੁੱਖ ਤਕਲੀਫ ਹੈ ਉਹ ਵੀ ਦੂਰ ਹੋ ਜਾਵੇਗਾ। ਤੇ ਇਸ ਤੋਂ ਇਲਾਵਾ ਜੇਕਰ ਤੁਹਾਡੇ ਘਰ ਦੇ ਵਿੱਚ ਨਕਾਰਾਤਮਕ ਊਰਜਾ ਹਾਵੀ ਹੋ ਗਈ ਹੈ ਤਾਂ ਇਸ ਦੇ ਲਈ ਤੁਸੀਂ ਘਰ ਵਿੱਚ ਪੋਚਾ ਲਗਾਉਣ ਦੇ ਸਮੇਂ ਪਾਣੀ ਦੇ ਵਿੱਚ ਚੁਟਕੀ ਭਰ ਨਮਕ ਮਿਲਾ ਲਵੋ ਤੇ ਇਸ ਤਰ੍ਹਾਂ ਕਰਨ ਨਾਲ ਘਰ ਦੇ ਵਿੱਚ ਸਕਾਰਾਤਮਕ ਊਰਜਾ ਬਣੀ ਰਹੇਗੀ ਤੇ ਘਰ 'ਚ ਨਮਕ ਵਾਲਾ ਪੋਚਾ ਲਗਾਉਣ ਦੇ ਨਾਲ ਧਨ ਦੀ ਪ੍ਰਾਪਤੀ ਵੀ ਹੁੰਦੀ ਹੈ ਤੇ ਤਰੱਕੀ ਵੀ ਹੁੰਦੀ ਹੈ। ਤੇ ਜੇਕਰ ਗੱਲ ਕਰੀਏ ਵਾਸਤੂ ਸ਼ਾਸਤਰ ਦੇ ਮੁਤਾਬਕ ਜੇਕਰ ਕਿਸੇ ਮਨੁੱਖ ਨੂੰ ਨਿਰੰਤਰ ਧਨ ਦੀ ਸਮੱਸਿਆ ਬਣੀ ਰਹਿੰਦੀ ਹੈ ਤੇ ਬਿਨਾਂ ਕਿਸੇ ਕਾਰਨ ਧਨ ਦੀ ਹਾਨੀ ਵੀ ਹੋ ਰਹੀ ਹੈ ਤਾਂ ਕੱਚ ਦੇ ਗਲਾਸ 'ਚ ਪਾਣੀ ਭਰ ਕੇ ਉਸ 'ਚ ਇੱਕ ਮੁੱਠੀ ਸਮੁੰਦਰੀ ਨਮਕ ਪਾ ਦਿਓ। ਉਸ ਤੋਂ ਬਾਅਦ ਉਸ ਨਮਕ ਭਰੇ ਗਲਾਸ ਨੂੰ ਘਰ ਦੇ ਦੱਖਣ ਪੱਛਮ ਕੋਨੇ 'ਚ ਰੱਖ ਦਿਓ ਤੇ ਇਸ ਉਪਾਅ ਨੂੰ ਕਰਨ ਦੇ ਨਾਲ ਧਨ ਹਾਨੀ ਤੋਂ ਮੁਕਤੀ ਮਿਲੇਗੀ। ਤੇ ਇਸ ਗੱਲ ਦਾ ਧਿਆਨ ਰੱਖੋ ਕਿ ਹਰ ਹਫ਼ਤੇ ਇਸ ਪਾਣੀ ਨੂੰ ਬਦਲਦੇ ਰਹੋ। ਇਸੇ ਦੇ ਨਾਲ ਘਰ ਦੇ ਵਿੱਚ ਖੁਸ਼ਹਾਲੀ ਤੇ ਬਰਕਤ ਦੋਨੋਂ ਹੀ ਬਣੀਆਂ ਰਹਿੰਦੀਆਂ ਨੇ। ਇਹ ਸਨ ਨਮਕ ਦੇ ਕੁਝ ਛੋਟੇ-ਛੋਟੇ ਉਪਾਅ ਜਿਨ੍ਹਾਂ ਨੂੰ ਕਰਨ ਦੇ ਨਾਲ ਸਾਡੇ ਘਰ ਦੀਆਂ ਸਾਰੀਆਂ ਮੁਸ਼ਕਲਾਂ ਤੇ ਪਰੇਸ਼ਾਨੀਆਂ ਦੂਰ ਹੋ ਸਕਦੀਆਂ ਨੇ। ਤੇ ਇਹ ਉਪਾਅ ਤੁਸੀਂ ਇੱਕ ਵਾਰ ਜ਼ਰੂਰ ਕਰਕੇ ਦੇਖਿਓ। ਇਹ ਸੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ। ਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਨੂੰ ਦੇਖਣ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਵੱਧ ਤੋਂ ਵੱਧ ਕਰਿਆ ਕਰੋ। ਤੁਹਾਡੇ ਸ਼ੇਅਰ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ।
ਤੇ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਵੀਡੀਓ ਚੰਗੀਆਂ ਲੱਗਦੀਆਂ, ਪਲੀਜ਼ ਸਾਡੀਆਂ ਵੀਡੀਓ ਨੂੰ ਵੱਧ ਤੋਂ ਵੱਧ ਹੋਰ ਲੋਕਾਂ ਤੱਕ ਸ਼ੇਅਰ ਕਰੋ ਤੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ ਜੀ।